ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਲੋਕ ਸਭਾ ਚੋਣਾਂ ਨੇੜੇ ਨੇ ਤੇ ਉਸ ਤੋਂ ਪਹਿਲਾਂ ਹੀ ਜੋ ਉਮੀਦਵਾਰ ਹੁੰਦੇ ਨੇ ਲੋਕ ਸਭਾ ਦੇ, ਉਹਨਾਂ ਦੀ ਇੱਕ ਜਾਇਦਾਦ ਦਾ ਵੇਰਵਾ ਸਾਹਮਣੇ ਆਉਂਦਾ। ਹੁਣ ਢਿੱਲੋਂ ਸਾਹਿਬ, ਇੱਕ ਖਬਰ ਸਾਹਮਣੇ ਆਈ ਹੈ, ਕਹਿੰਦੇ ਜੋ ਕੇਂਦਰ ਦੇ ਵਜ਼ੀਰ ਨੇ ਦਸ ਸਾਲਾਂ ਦੇ ਵਿੱਚ ਉਹਨਾਂ ਦੀ ਜਾਇਦਾਦ ਦੇ ਵਿੱਚ ਵਾਧਾ ਹੋਇਆ, ਜਿਹਦੀ ਜਾਣਕਾਰੀ ਮੇਰੇ ਨਾਲ ਦੇਣਗੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਜੀ ਢਿੱਲੋਂ ਸਾਹਿਬ।
ਪੰਜਾਬੀ ਦੀ ਇੱਕ ਕਹਾਵਤ ਹੈ ਕਿ ਫਲਾਨੇ ਦੇ ਘਰ ਦੇ ਵਿੱਚ ਪਤਾ ਨਹੀਂ ਕਿਹੜੀ ਮੋਰਨੀ ਸੂਗੀ।
ਜੀ।
ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਗੁਜਰਾਤ ਦੇ ਉਸ ਵੇਲੇ ਦੇ ਮੁੱਖ ਮੰਤਰੀ ਤੇ ਅੱਜ ਦੇ ਪ੍ਰਧਾਨ ਮੰਤਰੀ ਵੱਖ-ਵੱਖ ਥਾਵਾਂ ਤੇ ਜਾਂਦੇ ਸੀ, ਇਹਨਾਂ ਨੇ ਭ੍ਰਿਸ਼ਟਾਚਾਰ ਦਾ ਮੁੱਦਾ ਬਹੁਤ ਵੱਡੇ ਪੱਧਰ ਤੇ ਉਠਾਇਆ ਸੀ। ਨਾ ਖਾਊਂਗਾ ਨਾ ਖਾਣੇ ਦੂੰਗਾ। ਆ ਚੋਣ ਬਾਂਡ ਵਾਲੇ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਨੇ ਜੋ ਕੀਤਾ, ਅਜੇ ਅਗਲੇ ਦਿਨਾਂ ਦੇ ਵਿੱਚ ਬਖੀਏ ਉਧੜਨੇ ਨੇ, ਇੱਕ ਇੱਕ ਕਰਕੇ ਮਾਮਲੇ ਸਾਹਮਣੇ ਆ ਰਹੇ ਨੇ।
ਜੀ,
ਸੂਚਨਾ ਦੇ ਅਧਿਕਾਰ ਵਿੱਚ ਜਾ ਕੇ ਇੱਕ ਜਾਣਕਾਰੀ ਪ੍ਰਾਪਤ ਕੀਤੀ ਗਈ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਜਿਹੜਾ ਹਲਫਨਾਮਾ ਇਹਨਾਂ ਨੇ ਦਿੱਤਾ ਸੀ ਤੇ ਉਦੋਂ ਜਾਇਦਾਦ ਇਹਨਾਂ ਦੀ ਕਿੰਨੀ ਸੀ, ਅੱਜ ਜਾਇਦਾਦ ਕਿੰਨੀ ਹੈ, ਉਹਦੇ ਬੜੇ ਹੈਰਾਨੀਜਨਕ ਤੱਥ ਸਾਹਮਣੇ ਆਏ ਨੇ ਸਮੇਤ ਪ੍ਰਧਾਨ ਮੰਤਰੀ ਸਾਹਿਬ
ਜੀ।
ਇਸ ਦੇ ਮੁਤਾਬਕ ਪੈਂਹਠ ਕੁੱਲ ਮੰਤਰੀ ਨੇ, ਇਹਨਾਂ ਦੇ ਵਿੱਚੋਂ ਛੱਬੀ ਕੈਬਨਿਟ ਨੇ, ਤੇਰਾਂ ਰਾਜ ਮੰਤਰੀ ਨੇ ਜਿਨ੍ਹਾਂ ਦੇ ਕੋਲੇ ਆਜ਼ਾਦ ਚਾਰਜ ਆ ਤੇ ਛੱਬੀ ਨੇ ਜਿਹੜੇ ਕੈਬਨਿਟ ਮੰਤਰੀਆਂ ਦੇ ਨਾਲ ਅਟੈਚ ਨੇ।
ਜੀ।
ਜੇ ਦੇਖਿਆ ਜਾਵੇ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ, ਇਹਨਾਂ ਦੀ ਜਾਇਦਾਦ ਵੀ ਇਸ ਦਸ ਸਾਲ ਦੇ ਵਿੱਚ ਦੁੱਗਣੀ ਹੋ ਗਈ।
ਜੀ।
ਚੌਦਾਂ ਦੇ ਵਿੱਚ ਜੋ ਹਲਫਨਾਮਾ ਦਿੱਤਾ ਸੀ, ਇਹਨਾਂ ਦੀ ਇੱਕ ਕਰੋੜ ਤੇ ਛੱਬੀ ਲੱਖ ਸੀ ਜਾਇਦਾਦ, ਤੇ ਉਹ ਵੱਧ ਕੇ ਦੋ ਲੱਖ ਦੋ ਕਰੋੜ ਤੇ ਅਠਵੰਜਾ ਲੱਖ ਹੋ ਗਈ ਹੈ। ਵੈਸੇ ਤਾਂ ਐਫ ਡੀ ਵੀ ਇੰਨੇ ਚਿਰ ਚ ਦੁੱਗਣੀ ਹੋ ਜਾਂਦੀ ਹੈ। ਇਸੇ ਤਰ੍ਹਾਂ ਇਹਨਾਂ ਨੇ ਕੋਈ ਪਲਾਟ ਲਿਆ ਸੀ ਦੋ ਹਜ਼ਾਰ ਦੋ ਦੇ ਵਿੱਚ, ਉਹ ਵੇਚ ਕੇ ਕਹਿੰਦੇ ਐਫ ਡੀ ਆਰ ਕਰਾਤੀ ਸੀ।
ਜੀ।
ਨਿਤਿਨ ਗਡਕਰੀ ਸਾਹਿਬ, ਇਹਨਾਂ ਦੀ ਜਾਇਦਾਦ ਚੌਦਾਂ ਦੇ ਵਿੱਚ ਪੰਦਰਾਂ ਕਰੋੜ ਤੇ ਛੱਤੀ ਲੱਖ ਸੀ, ਜੋ ਹੁਣ ਵੱਧ ਕੇ ਵੀਹ ਕਰੋੜ ਸਤਵੰਜਾ ਲੱਖ ਤੱਕ ਪਹੁੰਚ ਗਈ ਹੈ। ਦਸ ਸਾਲਾਂ 'ਚ ਪੰਜ ਕਰੋੜ ਤੋਂ ਵਾਧਾ ਵਾਧਾ ਹੋ ਗਿਆ। ਸਿਮਰਤੀ ਇਰਾਨੀ, ਨੌਂ ਕਰੋੜ ਤੇ ਬੱਤੀ ਲੱਖ ਸੀ ਇਹਨਾਂ ਦੀ, ਇਹ ਵੱਧ ਕੇ ਚੌਦਾਂ ਕਰੋੜ ਚੌਦਾਂ ਲੱਖ ਤੱਕ ਹੋ ਗਈ ਹੈ।
ਇਹਨਾਂ ਦੇ ਊਰਜਾ ਮੰਤਰੀ ਨੇ, ਬਿਜਲੀ ਮੰਤਰੀ
ਜੀ
ਸ਼੍ਰੀ ਆਰ ਕੇ ਸਿੰਘ, ਇਹਨਾਂ ਦੀ ਜੇ ਦੇਖਿਆ ਜਾਵੇ ਪੰਜ ਕਰੋੜ ਤੋਂ ਵੱਧ ਕੇ ਸਾਢੇ ਗਿਆਰਾਂ ਕਰੋੜ ਤੇ ਪਹੁੰਚ ਗਈ, ਦੁੱਗਣੀ ਤੋਂ ਵੀ ਵੱਧ। ਇਸੇ ਤਰ੍ਹਾਂ ਇਹਨਾਂ ਦੇ ਇੱਕ ਮੰਤਰੀ ਨੇ ਪ੍ਰਹਲਾਦ ਜੋਸ਼ੀ, ਜਿਨ੍ਹਾਂ ਦੀ ਬਹੁਤ ਵਧੀਆ, ਚਾਰ ਕਰੋੜ ਤੋਂ ਵੱਧ ਕੇ ਇਸ ਪ੍ਰਹਲਾਦ ਜੋਸ਼ੀ ਸਾਹਿਬ ਦੀ ਆਮਦਨ ਹੈ ਜਿਹੜੀ ਉਹ ਸਿੱਧੀ ਦੀ ਸਿੱਧੀ ਸਤਾਈ ਕਰੋੜ ਅਠਾਸੀ ਲੱਖ ਤੇ ਪਹੁੰਚ ਗਈ। ਪ੍ਰਹਲਾਦ ਜੋਸ਼ੀ ਸਾਹਿਬ ਦੀ ਸੂਚਨਾ ਦੇ ਅਧਿਕਾਰ ਦੇ ਮੁਤਾਬਕ ਇਹ ਜਿਹੜੀ ਸੂਚਨਾ ਪ੍ਰਾਪਤ ਹੋਈ ਹੈ। ਇਸੇ ਤਰ੍ਹਾਂ ਇਹਨਾਂ ਦੇ ਪਿਊਸ਼ ਗੋਇਲ ਮੰਤਰੀ ਨੇ, ਉਹਨਾਂ ਦਾ ਵੀ ਕਾਫੀ ਹੈ। ਦੱਸਿਆ ਜਾਂਦਾ ਕਿ ਜਿਹੜੇ ਪਿਊਸ਼ ਗੋਇਲ ਨੇ ਉਹਨਾਂ ਦੇ ਕੋਲੇ ਇਸ ਵੇਲੇ ਸਭ ਤੋਂ ਵੱਧ ਹੈ, ਸੌ ਕਰੋੜ ਦੇ ਕਰੀਬ ਦੱਸਿਆ ਜਾਂਦਾ ਹੈ ਅਮੀਰਾਂ ਚ ਨੇ।
ਜੀ।
ਅਰਜਨ ਮੁੰਡਾ ਦੋ ਕਰੋੜ ਚੁਰੰਜਾ ਲੱਖ ਤੋਂ ਵੱਧ ਕੇ ਚੌਦਾਂ ਕਰੋੜ ਚੁਹੱਤਰ ਲੱਖ ਤੇ ਅਨੁਰਾਗ ਠਾਕਰ ਖੇਡ ਮੰਤਰੀ ਚਾਰ ਕਰੋੜ ਪੈਂਹਠ ਲੱਖ ਸੀ, ਨੌ ਕਰੋੜ ਉਣੰਜਾ ਲੱਖ ਹੋ ਗਈ। ਇਸੇ ਤਰ੍ਹਾਂ ਅਰਜਨ ਮੇਘਵਾਲ, ਜਿਨ੍ਹਾਂ ਦੀ ਇੱਕ ਕਰੋੜ ਇਕਿਆਸੀ ਲੱਖ ਤੋਂ ਵੱਧ ਕੇ ਚਾਰ ਦਸ਼ਮਲਵ ਪੱਚੀ ਕਰੋੜ ਤੇ ਪਹੁੰਚ ਗਏ। ਇੱਕ ਇਹਨਾਂ ਦੇ ਨਿਤਿਆਨੰਦ ਨੇ ਚੌਦਾਂ ਕਰੋੜ ਸਤਾਹਠ ਲੱਖ ਤੋਂ ਵੱਧ ਕੇ ਸਤਾਰਾਂ ਕਰੋੜ ਸੈਂਤੀ ਲੱਖ ਤੇ ਜੋਤੀ ਅਦਿੱਤਿਆ ਰਾਏ ਸਿੰਧੀਆ
ਜੀ,
ਇਹ ਵੀ ਮੱਧ ਪ੍ਰਦੇਸ਼ ਤੋਂ ਆਉਂਦੇ ਨੇ ਤੇ ਖੇਲਾ ਕਰ ਗਏ ਸੀ ਕਾਂਗਰਸ ਦੇ ਨਾਲ ਉਦੋਂ। ਕਹਿੰਦੇ ਇਹਨਾਂ ਦੇ ਕੋਲ ਤਾਂ ਬਾਈ ਕਰੋੜ ਦੇ ਲਗਭਗ ਗਹਿਣੇ ਵੀ ਨੇ, ਪੁਰਾਣੇ ਰਾਜਸੀ ਘਰਾਣਿਆਂ ਚੋਂ ਆਉਂਦੇ ਨੇ, ਵੱਡੇ ਆਗੂ ਨੇ। ਇਹ ਜਿਵੇਂ ਜਿਵੇਂ ਇਹਨਾਂ ਦੀ ਜਾਇਦਾਦ ਵਧੀਆ, ਮੰਤਰੀ ਹੁੰਦਿਆਂ ਆਰਟੀਆਈ ਦੱਸਦੀ ਹੈ ਕਿ ਮੋਦੀ ਸਾਹਿਬ ਇਹਦੇ ਬਾਰੇ ਵੀ ਦੱਸ ਦੇਣ ਕਿ ਸਾਰਾ ਕੁਝ ਇਹਨਾਂ ਨੇ ਆਮਦਨ ਕਰ ਵਿਭਾਗ ਦੀਆਂ ਰਿਟਰਨਾਂ 'ਚ ਪਾਇਆ ਹੋਇਆ
ਜੀ।
ਔਰ ਦੂਜਿਆਂ ਨੂੰ ਸਵਾਲ ਅਸੀਂ ਚੁੱਕਦੇ ਸੀ, ਅੱਜ ਉਹੀ ਸਵਾਲ ਜਦੋਂ ਸਾਡੇ ਤੇ ਆ ਖੜੇ ਹੈ ਤੇ ਬਲਵਿੰਦਰ ਬਿੱਟੂ ਜੀ, ਮੋਦੀ ਸਾਹਿਬ ਨੂੰ ਇਹਦਾ ਜਵਾਬ ਦੇਣਾ ਚਾਹੀਦਾ ਹੈ। ਹਾਲੇ ਉਹਨਾਂ ਨੂੰ ਚੋਣ ਬਾਂਡ ਵਾਲਾ ਅਗਲੇ ਦਿਨਾਂ ਦੇ ਵਿੱਚ ਸਵਾਲ ਬਹੁਤ ਜ਼ਿਆਦਾ ਕੋਈ ਤਕਲੀਫ ਦੇਵੇਗਾ। ਛੇ ਮਾਰਚ ਤੱਕ ਚੋਣ ਕਮਿਸ਼ਨ ਨੂੰ ਦੱਸਣਾ ਹੈ ਤੇ ਸੋਲਾਂ ਮਾਰਚ ਤੱਕ ਚੋਣ ਕਮਿਸ਼ਨ ਨੇ ਵੈਬਸਾਈਟ ਤੇ ਪਾਉਣਾ ਵੀ ਚੰਦਾ ਆਇਆ, ਕਿੱਥੋਂ ਕਿੱਥੋਂ ਆਇਆ।
ਜੀ,
ਵਿਦੇਸ਼ੀ ਕੰਪਨੀਆਂ ਦਾ ਜਿਹੜਾ ਚੰਦਾ ਆਇਆ, ਇਹਦਾ ਮਤਲਬ ਉਹਨਾਂ ਨੂੰ ਕੋਈ ਨਾ ਕੋਈ ਲਾਭ ਵੀ ਦਿੱਤਾ ਗਿਆ।
ਜੀ। ਸੋ ਖਬਰ ਦੀ ਅਪਡੇਟ ਦੇ ਵਿੱਚ ਇੰਨਾ ਹੀ। ਜਿਵੇਂ ਹੀ ਲੋਕ ਸਭਾ ਚੋਣਾਂ ਦਾ ਮੁੱਦਾ ਹੋਰ ਗਰਮਾਏਗਾ ਤੇ ਹੋਰ ਕਈ ਰਾਜ਼ ਖੁੱਲ੍ਹ ਕੇ ਸਾਹਮਣੇ ਆਉਣਗੇ, ਤੁਹਾਡੇ ਨਾਲ ਜ਼ਰੂਰ ਸਾਂਝੇ ਕਰਾਂਗੇ। ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।